ਇੱਕ ਕੁੜੀ ਜਿਹਨੇ ਆਪਣੀ ਐਨਕ ਉਤਾਰ ਕੇ ਟੇਬਲ 'ਤੇ ਰੱਖੀ, ਆਪਣੇ ਮੁਖੜੇ ਤੋਂ ਚੁੰਨੀ ਖੋਲ੍ਹ ਕੇ ਜੋ ਹੀ ਆਪਣੇ ਵਾਲ ਖਿਲਾਰੇ, ਸ਼ਾਇਦ ਸ਼ਾਇਦ ਉਸ ਵਕਤ ਨੂੰ ਉੱਥੇ ਥੰਮ ਜਾਣਾ ਚਾਹੀਦਾ ਸੀ। ਉਸ ਵਕਤ ਨੂੰ, ਉਸ ਪਲ ਨੂੰ ਉੱਥੋਂ ਲੰਘ ਜਾਣ ਦਾ ਕੋਈ ਹੱਕ ਨਹੀਂ ਸੀ। ਉਹ ਸਮਾਂ ਮੈਨੂੰ ਕੈਦ ਕਰਨ ਲਈ ਤਿਆਰ ਸੀ ਤੇ ਮੈਂ ਵੀ ਉਸ ਸਮੇਂ 'ਚ ਕੈਦ ਹੋਣ ਲਈ ਤਿਆਰ ਸੀ। ਮੈਨੂੰ ਉੱਥੇ ਖੜ੍ਹੇ ਦੇਖ ਉਹਨੇ ਬੜੇ ਇਤਮਿਨਾਨ ਨਾਲ ਮੈਨੂੰ ਆ ਕੇ ਪੁੱਛਿਆ, "What can I help you?" In the same time I reply, "Can you teach me how to speak English?" ਉਹਨਾਂ ਨੇ ਜਵਾਬ ਦਿੱਤਾ, "Yes, of course. Here is a different course of English speaking we have. Which one you want to take? This one is two thousand per month. This one is three thousand per month. And that one is four thousand per month with I E L T S module." ਉਹ ਇੱਕ ਇੱਕ ਕਰਕੇ ਆਪਣੇ ਲਫ਼ਜ਼ ਮੇਰੇ ਦੁਆਲੇ ਸੁਗੰਧ ਵਾਂਗੂ ਮਹਿਕਾ ਰਹੇ ਸੀ ਤੇ ਮੈਂ ਕਿਸੇ ਫੁੱਲਾਂ ਦੇ ਬਾਗ 'ਚ ਖੜ੍ਹਾ ਉਸ ਸੁਗੰਧ ਵਿੱਚ ਮੈਂ ਆਪ ਮਹਿਕ ਰਿਹਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਸੀ, ਕੋਰਸ ਚਾਹੇ ਮੈਂ ਕੋਈ ਵੀ ਚੁਣਾਂ, ਮੈਨੂੰ ਹੁਣ ਉਹਨੂੰ ਦੇਖਣ ਦਾ ਮੌਕਾ ਮਿਲਿਆ। ਮੈਂ ਫੋਰਮ ਫਿਲ ਕੀਤਾ ਅਤੇ ਇੰਸਟੀਟਿਊਟ ਜੁਆਇਨ ਕਰ ਲਿਆ ਅਤੇ ਚੱਲ ਪਿਆ ਇੱਕ ਅਣਜਾਣ ਜਿਹੇ ਰਸਤੇ 'ਤੇ ਨਵੀਂ ਦਿਸ਼ਾ ਲੈਣ ਲਈ। ਅਗਲੇ ਦਿਨ ਤੋਂ ਉਹਨਾਂ ਨੇ ਮੈਨੂੰ ਪੜ੍ਹਾਉਣਾ ਸ਼ੁਰੂ ਕੀਤਾ ਅਤੇ ਉਸ ਦਿਨ ਤੋਂ ਜਿਵੇਂ ਜਿਵੇਂ ਦਿਨ ਬੀਤ ਰਹੇ ਸੀ, ਮੇਰੇ ਲਈ ਉਹ ਹੋਰ ਪਰਫੈਕਟ ਹੁੰਦੀ ਜਾ ਰਹੀ ਸੀ। ਮੇਰੀ ਖਿਆਲਾਂ ਵਾਲੀ ਕੁੜੀ ਹੁਣ ਆਪਣਾ ਮੁਕੰਮਲ ਰੂਪ ਲੈ ਰਹੀ ਸੀ। ਮੈਂ ਉਨਾ ਹੀ ਅਧੂਰਾ ਹੁੰਦਾ ਜਾ ਰਿਹਾ ਸੀ। ਮੈਂ ਕਿਸੇ ਅਧੂਰੇ ਸ਼ੇਰ ਦੀ ਸਤਰ ਵਾਂਗ ਅਧੂਰਾ ਹੁੰਦਾ ਜਾ ਰਿਹਾ ਸੀ ਅਤੇ ਅਧੂਰਾ ਜਿਹਾ ਸਫ਼ਰ ਤੈਅ ਕਰ ਰਿਹਾ ਸੀ। ਇੱਕ ਦਿਨ ਸ਼ਾਮ ਦੇ ਕਰੀਬ ਠੀਕ ਸੱਤ ਵਜੇ ਮੈਂ ਇੰਸਟਾ ਸਕਰੋਲ ਕੀਤਾ ਅਤੇ ਉਹ ਕੁੜੀ ਦੀ I D notification ਸਾਹਮਣੇ ਸ਼ੋਅ ਹੋਈ ਮੈਨੂੰ, ਜਿਹਨੂੰ ਦੇਖ ਮੈਂ ਬਹੁਤ ਖੁਸ਼ ਹੋਇਆ ਅਤੇ ਬਿਨਾਂ ਸੋਚੇ ਸਮਝੇ ਰਿਕੁਐਸਟ ਭੇਜ ਦਿੱਤੀ। ਅਗਲੇ ਦਿਨ ਜਦ ਮੈਂ ਕਲਾਸ 'ਚ ਪਹੁੰਚਿਆ ਅਤੇ ਸੈਂਟੈਂਸ ਲਿਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਪ੍ਰੈਕਟਿਸ ਕਰ ਰਿਹਾ ਸੀ, ਤਾਂ ਇੱਕਦਮ ਮੈਡਮ ਨੇ ਮੈਨੂੰ ਆ ਕੇ ਬੋਲੇ, "Tirath, tomorrow at seven P M someone has sent Insta request to me. What do you think? Should I accept or not?" ਤੇ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਭੇਜੀ ਹੋਈ ਰਿਕੁਐਸਟ ਦੀ ਗੱਲ ਹੋ ਰਹੀ ਹੈ ਤੇ ਮੈਂ ਇੱਕਦਮ ਬੋਲਿਆ, "If he is a stranger for you, then block him. Otherwise you can accept." ਇੰਨੇ ਨੂੰ ਮੇਰੀ ਕਲਾਸ ਓਵਰ ਹੋਈ ਤੇ ਮੈਂ ਇੱਥੋਂ ਚਲਾ ਗਿਆ, ਪਰ ਮੈਨੂੰ ਫੋਨ 'ਤੇ ਇੱਕ ਨੋਟੀਫਿਕੇਸ਼ਨ ਸ਼ੋ ਹੋਈ।